ਸਾਡੀ ਐਨਜੀਓ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਵੱਲੋਂ ਹਰ ਇੱਕ ਸਾਲ ਤੁਹਾਨੂੰ ਪਤਾ ਰੋਟੀ ਡੇ ਮਨਾਇਆ ਜਾਂਦਾ ਹੈ ਤੇ ਇਸ ਸਾਲ ਵੀ ਸਾਡੀ ਐਨਜੀਓ ਵੱਲੋਂ ਰੋਟੀ ਡੇ ਮਨਾਇਆ ਜਾ ਰਿਹਾ ਹੈ ਰੱਖ ਬਾਗ ਦੇ ਬਾਹਰ ਜੀ। ਇੰਦਾ ਹੀ ਸਾਡੀ ਐਨਜੀਓ ਵੱਲੋਂ ਹਰ ਇੱਕ ਸਾਲ ਰੋਟੀ ਡੇ ਮਨਾਇਆ ਜਾਊਗਾ 14 ਫਰਵਰੀ ਨੂੰ ਰੱਖ ਬਾਗ ਦੇ ਬਾਹਰ ਵੈਲੈਂਟਾਈਨ ਡੇ ਦੇ ਅਗੇਂਸਟ ਜੀ।
ਹਰੇਕ ਇਵੈਂਟ ਦੇ ਵਿੱਚ ਭਲੇ ਦਾ ਕੰਮ ਸੋਚਦੇ ਆ ਕਿ ਸਾਨੂੰ ਨਹੀਂ ਹੈਗਾ ਕਿ 14 ਫਰਵਰੀ ਨੂੰ ਆਪਾਂ ਵੈਲੈਂਟਾਈਨ ਡੇ ਮਨਾਈਏ, ਆਪਣੇ ਭਤੀਜੇ ਨੂੰ ਉਲਟੇ ਰਾਹ ਤੋਰੀਏ। ਚਲੋ ਸਾਡੀ ਏਜ ਤਾਂ ਹੁਣ ਹੋ ਗਈ, ਇਹਨਾਂ ਦੀ ਏਜ ਹੈਗੀ ਹੈ, ਅਸੀਂ ਕੀ ਦਾ ਨਹੀਂ ਇਹਨੂੰ ਆਪਾਂ ਚੰਗੇ ਪਾਸੇ ਲਾ ਕੇ ਰੱਖਣਾ ਵੇ। ਪੰਜਾਬ ਦਾ ਜੋ ਕਲਚਰ ਆ, ਆਪਾਂ ਨੂੰ ਉਸ ਵੱਲ ਲਾਈਏ। ਹਸਪੀਟਲ ਇਲਾਜ ਕਰਾ ਦਈਦਾ, ਸਕੂਲ ਫੀਸ ਦੇ ਦਈਦੀ ਹੈ, ਰਾਸ਼ਨ ਦੇ ਦਈਦਾ ਮੰਥਲੀ 15 ਪਰਿਵਾਰਾਂ ਨੂੰ। ਤੇ ਇੱਕ ਹੋਰ ਇਵੈਂਟ ਆ 14 ਫਰਵਰੀ ਦੀ, ਜਿਹੜਾ ਲੋਕਾਂ ਦੇ ਫਤੂਰ ਪੈ ਜਾਂਦਾ ਕੁੜੀ ਮੁੰਡਿਆਂ ਦੇ ਯੂਥ ਦੇ ਵਿੱਚ ਕਿ ਆਪਾਂ ਕਿਹਨੂੰ ਪ੍ਰਪੋਜ਼ ਕਰੀਏ ਧੀ ਭੈਣ ਨੂੰ, ਔਰ ਉਹ ਗਲਤ ਕੰਮ ਹੈ। ਸਾਡੀ ਧੀ ਭੈਣ ਨੂੰ ਕੋਈ ਪ੍ਰਪੋਜ਼ ਕਰੇਗਾ, ਸਾਨੂੰ ਕਿੰਨਾ ਫੀਲ ਹੋਊਗਾ। ਬਹੁਤ ਬਹੁਤ ਵਧੀਆ ਰਿਸਪੌਂਸ ਆ ਜੀ। ਕਿਤੇ 8 ਸਾਲ ਲਗਾਤਾਰ ਮਨਾਉਣਾ ਬਹੁਤ ਵੱਡੀ ਇੱਕ ਪ੍ਰਾਪਤੀ ਹੁੰਦੀ ਹੈ। ਆਪਣੇ ਕਹਿੰਦੇ ਨਾ ਪਰਿਵਾਰ ਨੂੰ ਇਕੱਠਾ ਰੱਖਣਾ, ਸਾਰੇ ਗੈਸਟਾਂ ਨੂੰ ਬੁਲਾਉਣਾ, ਅਰੇਂਜਮੈਂਟ ਕਰਨਾ, 1.25 ਲੱਖ 1.5 ਲੱਖ ਰੁਪਏ ਦਾ ਬਜਟ ਹੋ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ludhiana times ਵੇਖ ਰਹੇ ਹੋ। ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ 14 ਫਰਵਰੀ ਦੇ ਉੱਪਰ ਇੱਕ ਵਾਰ ਫਿਰ ਰੋਟੀ ਡੇ ਦਾ ਆਯੋਜਨ ਕੀਤਾ ਗਿਆ ਹੈ। ਦੇਸ਼ ਦੁਨੀਆ ਦੇ ਵਿੱਚ 14 ਫਰਵਰੀ ਵੈਲੈਂਟਾਈਨ ਡੇ ਦੇ ਨਾਂ ਤੇ ਜਾਣਿਆ ਜਾਂਦਾ ਹੈ, ਪਰ ਹਰ ਸਾਲ ਇੱਕ ਵੱਖਰਾ ਉਪਰਾਲਾ ਜਿਹੜਾ ਕੀਤਾ ਜਾਂਦਾ ਹੈ ਇਸ ਸੁਸਾਇਟੀ ਦੇ, ਇਸ ਕਲੱਬ ਦੇ ਮੈਂਬਰਸ ਵੱਲੋਂ। ਸੋ ਸਾਰੇ ਹੀ ਨੌਜਵਾਨ ਵੀਰ ਜਿਨ੍ਹਾਂ ਵੱਲੋਂ ਰੋਟੀ ਡੇ ਦਾ ਆਯੋਜਨ ਕੀਤਾ ਗਿਆ, ਤਸਵੀਰਾਂ ਦੇ ਵਿੱਚ ਵਿਖਾਵਾਂਗੇ ਕਿ ਕਿਸ ਤਰ੍ਹਾਂ ਰੋਟੀ ਡੇ ਦੇ ਮੌਕੇ ਤੇ ਤਮਾਮ ਇਹ ਜਿਹੜੇ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਦੇ ਮੈਂਬਰ ਨੇ, ਉਹ ਇਸ ਲੰਗਰ ਨੂੰ ਵਰਤਾ ਰਹੇ ਨੇ। ਦੇਸ਼ ਦੁਨੀਆ ਦੇ ਵਿੱਚ ਵੈਲੈਂਟਾਈਨ ਡੇ ਦੇ ਲਈ ਜਾਣਿਆ ਜਾਂਦਾ 14 ਫਰਵਰੀ ਦਾ ਦਿਨ, ਪਰ ਹਰ ਸਾਲ ਦੀ ਤਰ੍ਹਾਂ ਇੱਕ ਵੱਖਰਾ ਉਪਰਾਲਾ, no rose day, no propose day, no Valentine day, ਔਰ 14 ਫਰਵਰੀ ਨੂੰ ਇਹ ਨੌਜਵਾਨ ਜਿਹੜੇ ਨੇ ਇਹ ਰੋਟੀ ਡੇ ਵਜੋਂ ਮਨਾਉਂਦੇ ਨੇ 14 ਫਰਵਰੀ ਦੇ ਦਿਨ ਨੂੰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੱਖ ਬਾਗ ਦੇ ਨਜ਼ਦੀਕ 8ਵਾਂ ਰੋਟੀ ਡੇ ਜਿਸ ਦਾ ਆਯੋਜਨ ਇਹਨਾਂ ਵੀਰਾਂ ਵੱਲੋਂ ਕੀਤਾ ਗਿਆ। ਸੋ ਮਨਜੋਤ ਮੱਕੜ, ਰਿੰਕੂ ਮੱਕੜ ਔਰ ਕਮਲਪ੍ਰੀਤ ਸਿੰਘ ਬੰਟੀ, ਉਹਨਾਂ ਤੋਂ ਇਲਾਵਾ ਤਮਾਮ ਉਹਨਾਂ ਦੀ ਟੀਮ ਦੇ ਮੈਂਬਰ ਜਿਹੜੇ ਇਸ ਸੇਵਾ ਦੇ ਵਿੱਚ ਇੱਥੇ ਪਹੁੰਚਦੇ ਨੇ। ਸੋ ਸਾਡੇ ਨਾਲ ਮਨਜੋਤ ਮੱਕੜ ਮੌਜੂਦ ਨੇ। ਮਨਜੋਤ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੋਟੀ ਡੇ ਦਾ ਆਯੋਜਨ ਕੀਤਾ ਗਿਆ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੋਤ ਮੱਕੜ। ਸਾਡੀ ਐਨਜੀਓ ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਵੱਲੋਂ ਹਰ ਇੱਕ ਸਾਲ ਤੁਹਾਨੂੰ ਪਤਾ ਰੋਟੀ ਡੇ ਮਨਾਇਆ ਜਾਂਦਾ ਹੈ ਤੇ ਇਸ ਸਾਲ ਵੀ ਸਾਡੀ ਐਨਜੀਓ ਵੱਲੋਂ ਰੋਟੀ ਡੇ ਮਨਾਇਆ ਜਾ ਰਿਹਾ ਹੈ ਰੱਖ ਬਾਗ ਦੇ ਬਾਹਰ ਜੀ। ਇੰਦਾ ਹੀ ਸਾਡੀ ਐਨਜੀਓ ਵੱਲੋਂ ਹਰ ਇੱਕ ਸਾਲ ਰੋਟੀ ਡੇ ਮਨਾਇਆ ਜਾਊਗਾ 14 ਫਰਵਰੀ ਨੂੰ ਰੱਖ ਬਾਗ ਦੇ ਬਾਹਰ ਵੈਲੈਂਟਾਈਨ ਡੇ ਦੇ ਅਗੇਂਸਟ ਜੀ।
ਰਿੰਕੂ ਜੀ, ਤੁਸੀਂ ਕਿਵੇਂ ਵੇਖਦੇ ਹੋ ਕਿ ਨੌਜਵਾਨ ਜਿਹੜੇ ਨੇ ਵੈਸਟਰਨਾਈਜ਼ ਹੋ ਰਹੇ ਨੇ, ਵੈਸਟਰਨ ਕਲਚਰ ਨੂੰ ਅਪਣਾ ਰਹੇ ਨੇ ਪੰਜਾਬ ਦੇ ਕਲਚਰ ਨੂੰ ਛੱਡ ਕੇ, ਪਰ ਇੱਕ ਵੱਖਰਾ ਉਪਰਾਲਾ ਤੁਹਾਡੀ ਟੀਮ ਵੱਲੋਂ ਕੀਤਾ ਜਾ ਰਿਹਾ ਹਰ ਸਾਲ ਦੀ ਤਰ੍ਹਾਂ ਰੋਟੀ ਡੇ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਜਾਣਦੇ ਹੋ, ਸਾਡੀ ਐਨਜੀਓ ਦਾ ਨਾਮ ਹੈ ਕਰ ਭਲਾ ਹੋ ਭਲਾ। ਅਸੀਂ ਹਰੇਕ ਇਵੈਂਟ ਦੇ ਵਿੱਚ ਭਲੇ ਦਾ ਕੰਮ ਸੋਚਦੇ ਹਾਂ ਕਿ ਸਾਨੂੰ ਨਹੀਂ ਹੈਗਾ ਕਿ 14 ਫਰਵਰੀ ਨੂੰ ਆਪਾਂ ਵੈਲੈਂਟਾਈਨ ਡੇ ਮਨਾਈਏ, ਆਪਣੇ ਭਤੀਜੇ ਨੂੰ ਉਲਟੇ ਰਾਹ ਤੋਰੀਏ। ਚਲੋ ਸਾਡੀ ਏਜ ਤਾਂ ਹੁਣ ਹੋ ਗਈ, ਇਹਨਾਂ ਦੀ ਏਜ ਹੈਗੀ ਹੈ, ਅਸੀਂ ਕੀ ਦਾ ਨਹੀਂ, ਇਹਨੂੰ ਆਪਾਂ ਚੰਗੇ ਪਾਸੇ ਲਾ ਕੇ ਰੱਖਣਾ ਵੇ। ਪੰਜਾਬ ਦਾ ਜੋ ਕਲਚਰ ਹੈ, ਆਪਾਂ ਨੂੰ ਉਸ ਵੱਲ ਲਾਈਏ। ਸਾਡੀ ਐਨਜੀਓ ਵੱਲੋਂ ਜਿਵੇਂ ਲੋੜਵੰਦ ਮੰਦਰ ਹੈ, ਇਲਾਜ ਹਸਪੀਟਲ ਇਲਾਜ ਕਰਾ ਦਈਦਾ, ਸਕੂਲ ਫੀਸ ਦੇ ਦਈਦੀ ਹੈ, ਰਾਸ਼ਨ ਦੇ ਦਈਦਾ ਮੰਥਲੀ 15 ਪਰਿਵਾਰਾਂ ਨੂੰ। ਤੇ ਇੱਕ ਹੋਰ ਇਵੈਂਟ ਆ 14 ਫਰਵਰੀ, ਜਿਹੜਾ ਲੋਕਾਂ ਦੇ ਫਤੂਰ ਪੈ ਜਾਂਦਾ ਕੁੜੀ ਮੁੰਡਿਆਂ ਦੇ ਯੂਥ ਦੇ ਵਿੱਚ ਕਿ ਆਪਾਂ ਕਿਹਨੂੰ ਪ੍ਰਪੋਜ਼ ਕਰੀਏ ਧੀ ਭੈਣ ਨੂੰ, ਪਰ ਉਹ ਗਲਤ ਕੰਮ ਹੈ। ਸਾਡੀ ਧੀ ਭੈਣ ਨੂੰ ਕੋਈ ਪ੍ਰਪੋਜ਼ ਕਰੇਗਾ, ਸਾਨੂੰ ਕਿੰਨਾ ਫੀਲ ਹੋਊਗਾ।
ਰਿਸਪਾਂਸ ਕਿੱਦਾਂ ਦਾ ਮਿਲਦਾ ਲੋਕਾਂ ਵੱਲੋਂ? ਲੋਕ ਜਿਹੜੇ ਨੇ ਇੱਥੇ ਤੁਹਾਡੇ ਨਾਲ ਆਉਂਦੇ ਨੇ, ਸਹਾਇਤਾ ਵੀ ਕਰਦੇ ਨੇ ਔਰ ਵੇਖਿਆ ਕਿ ਲੋਕ ਜਿੱਥੇ ਲੰਗਰ ਛਕਣ ਆਉਂਦੇ ਨੇ, ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ? ਵਧੀਆ ਰਿਸਪਾਂਸ ਆ ਰਿਹਾ?
ਬਹੁਤ ਬਹੁਤ ਵਧੀਆ ਰਿਸਪੌਂਸ ਆ ਜੀ। ਕਿਤੇ 8 ਸਾਲ ਲਗਾਤਾਰ ਮਨਾਉਣਾ ਬਹੁਤ ਵੱਡੀ ਇੱਕ ਪ੍ਰਾਪਤੀ ਹੁੰਦੀ ਹੈ। ਆਪਣੇ ਕਹਿੰਦੇ ਨਾ ਪਰਿਵਾਰ ਨੂੰ ਇਕੱਠਾ ਰੱਖਣਾ, ਸਾਰੇ ਗੈਸਟਾਂ ਨੂੰ ਬੁਲਾਉਣਾ, ਅਰੇਂਜਮੈਂਟ ਕਰਨਾ, 1.25 ਲੱਖ 1.5 ਲੱਖ ਰੁਪਏ ਦਾ ਬਜਟ ਹੋ ਜਾਂਦਾ ਹੈ। ਮਤਲਬ ਕੋਸ਼ਿਸ਼ ਹੁੰਦੀ ਸਾਡੇ ਪਰਿਵਾਰ ਵੱਲੋਂ ਹੈਲਪ ਚੱਲਦੀ ਹੈ। ਕੋਈ ਵੀਰ ਭਰਾ ਆਪਣੇ ਮੂੰਹੋਂ ਕਹਿ ਦੇ ਸਾਡੀ ਸੇਵਾ ਪਾ ਲਓ, ਤਾਂ ਅਸੀਂ ਐਕਸੈਪਟ ਕਰਦੇ ਹਾਂ, ਨਹੀਂ ਤਾਂ ਅਸੀਂ ਖੁਸ਼ੀ ਨਾਲ ਪਰਿਵਾਰ ਦੀ ਸੇਵਾ ਕਰੀਏ। ਸਾਡੇ ਦਿਲ ਨੂੰ ਖੁਸ਼ੀ ਹੈ। ਸਾਨੂੰ ਇੱਕ ਇਹ ਹੁੰਦਾ ਕਿ ਪ੍ਰਮਾਤਮਾ ਨੇ ਸਾਨੂੰ ਬਲ ਬਖਸ਼ਿਆ ਹੋਵੇ, ਸਰਬ ਦੇ ਭਲੇ ਵਾਲੇ ਇਵੈਂਟ ਲੱਭਦੇ ਰਹੋ ਤੇ ਸੇਵਾ ਕਰਦੇ ਰਹੋ।
ਸਮਾਂ ਦੇਣ ਲਈ ਸ਼ੁਕਰੀਆ। ਮਨਜੋਤ, ਮੇਰਾ ਆਖਰੀ ਸਵਾਲ ਤੁਹਾਡੇ ਤੱਕ ਹੈ, ਯੂਥ ਜਿਹੜਾ ਦੇਸ਼ ਦੀ ਅਗਵਾਈ ਕਰ ਰਿਹਾ, ਸਭ ਤੋਂ ਜ਼ਿਆਦਾ ਯੂਥ ਜਿਹੜਾ ਦੇਸ਼ ਦੇ ਲਈ ਕਰ ਰਿਹਾ, ਤਾਂ ਤੁਸੀਂ ਕਿਵੇਂ ਵੇਖਦੇ ਹੋ ਤੁਹਾਡੇ ਹਮ ਉਮਰ ਜਿਹੜੇ ਦੋਸਤ ਨੇ ਤੁਹਾਡੇ ਜਾਂ ਤੁਹਾਡੇ ਟੀਨੇਜਰਸ ਨੇ, ਕਿਵੇਂ ਵੇਖਦੇ ਹੋ ਉਹਨਾਂ ਨੂੰ ਕੀ ਮੈਸੇਜ ਦਵੋਗੇ ਕਿ ਉਹ ਵੀ ਅਜਿਹੇ ਉਪਰਾਲੇ ਕਰਦੇ ਰਹਿਣ?
ਜਿਨ੍ਹਾਂ ਨੂੰ ਜੀ ਮੈਸੇਜ ਮੇਰਾ ਪਹੁੰਚਦਾ ਹੈ ਰੋਟੀ ਡੇ ਦਾ, ਉਹ ਮੇਰੇ ਨਾਲ ਹਰ ਵਾਰ ਸਾਥ ਦਿੰਦੇ ਨੇ ਮੋਢੇ ਨਾਲ ਮੋਢਾ ਲਾ ਕੇ, ਭਾਵੇਂ ਟੀਨੇਜਰ ਲਾ ਲਓ, ਭਾਵੇਂ ਮੇਰੇ ਹਮ ਉਮਰ ਲਾ ਲਓ, ਭਾਵੇਂ ਸਾਡੇ ਤੋਂ ਵੱਡੇ ਲਾ ਲਓ, ਸਾਰੇ ਸਾਥ ਦੇ ਰਹੇ ਆ। ਉਹ ਬਸ ਇੱਕੋ ਗੱਲ ਕਹਿੰਦੇ ਆ, ਕਿਸੇ ਦੇ ਦਿਮਾਗ 'ਚ ਨਹੀਂ ਆ ਰੋਟੀ ਡੇ ਵਾਲੀ ਗੱਲ ਆਈ, ਤੇਰੇ ਦਿਮਾਗ 'ਚ ਆਈ ਹੈ ਤੇ ਅਸੀਂ ਤੇਰੇ ਨਾਲ ਆ। ਮੈਂ ਤਾਂ ਇਹੀ ਚਾਹੁੰਦਾ, ਜਿਹੜੀ 14 ਤਰੀਕ ਦੀ ਸਟੈਂਪ ਲੱਗੀ ਹੋਈ ਹੈ ਵੈਲੈਂਟਾਈਨ ਡੇ ਦੀ, ਆਪਾਂ ਉਹ ਸਟੈਂਪ ਖਤਮ ਕਰ ਦੇਣੀ ਹੈ, ਪੰਜਾਬ ਤੋਂ ਸ਼ੁਰੂ ਕਰ ਦੇਣਾ ਆਪਾਂ, ਰੋਟੀ ਡੇ ਦੇ ਨਾਮ ਤੋਂ ਮੰਨਿਆ ਜਾਊਗਾ ਜੀ। ਹਾਂਜੀ ਹਾਂਜੀ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਰਿੰਕੂ ਮੱਕੜ ਔਰ ਮਨਜੋਤ ਮੱਕੜ, ਜਿਨ੍ਹਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਇੱਕ ਵੱਖਰਾ ਉਪਰਾਲਾ ਜਿਹੜਾ ਕੀਤਾ ਜਾਂਦਾ ਹੈ। ਨੌਜਵਾਨ ਹੋਣ, ਹਮ ਉਮਰ ਹੋਣ ਉਹਨਾਂ ਦੇ ਜਾਂ ਬਜ਼ੁਰਗ ਹੋਣ, ਹਰ ਇੱਕ ਉਮਰ, ਹਰ ਇੱਕ ਵਰਗ ਇੱਥੇ ਪਹੁੰਚਦਾ ਹੈ ਔਰ ਇਸ ਰੋਟੀ ਡੇ ਦਾ ਹਿੱਸਾ ਬਣਦਾ ਹੈ। 8 ਸਾਲ ਹੋ ਚੁੱਕੇ ਨੇ ਇਸ ਰੋਟੀ ਡੇ ਨੂੰ, ਕਿਉਂਕਿ ਜਿੱਥੇ ਪੰਜਾਬ ਦੇ ਨੌਜਵਾਨਾਂ ਦੇ ਉੱਪਰ, ਪੰਜਾਬ ਦੇ ਯੂਥ ਦੇ ਉੱਪਰ ਹਮੇਸ਼ਾ ਇਹ ਇਲਜ਼ਾਮ ਲੱਗਦੇ ਨੇ ਕਿ ਪੰਜਾਬ ਦਾ ਜਿਹੜਾ ਯੂਥ ਆ ਵੈਸਟਰਨ ਕਲਚਰ ਨੂੰ ਅਪਣਾ ਰਿਹਾ ਹੈ ਔਰ ਪੰਜਾਬ ਦੇ ਕਲਚਰ ਨੂੰ ਭੁੱਲਦਾ ਜਾ ਰਿਹਾ। ਸੋ ਵੈਸਟਰਨ ਕਲਚਰ ਤੋਂ ਦੂਰ ਕਰਨ ਦੇ ਲਈ ਇਹ ਇੱਕ ਵੱਖਰਾ ਉਪਰਾਲਾ ਹੈ। ਇੱਕ ਰੋਟੀ ਡੇ ਦੀ ਸ਼ੁਰੂਆਤ ਅੱਜ ਤੋਂ 8 ਸਾਲ ਪਹਿਲਾਂ ਕੀਤੀ ਗਈ ਸੀ ਔਰ ਬਾਕਮਾਲ ਉਪਰਾਲਾ ਜਿਹੜਾ ਇਸ ਟੀਮ ਵੱਲੋਂ ਕੀਤਾ ਗਿਆ ਔਰ ਲੋਕ ਉਸ ਦਾ ਹਿੱਸਾ ਬਣ ਰਹੇ ਨੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।